ਕਿ ਕੋਰੋਨਾ ਦੇ ਨਵੇਂ ਵੇਰੀਐਂਟ ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਤਾਂ ਨਵਾਂ ਵੇਰੀਐਂਟ JN1 ਹੁਣ ਸਭ ਨੂੰ ਡਰਾਉਂਦਾ ਹੋਇਆ ਕਹਿ ਸਕਦੇ ਹਾਂ ਨਜ਼ਰ ਆ ਰਿਹਾ ਹੈ ਔਰ JN1 ਨੂੰ ਲੈ ਕੇ ਹਦਾਇਤਾਂ ਜਾਰੀ ਨੇ। ਤਾਂ ਭੀੜ ਭਾੜ ਵਾਲੀਆਂ ਥਾਵਾਂ ਤੇ ਮਾਸਕ ਪਾਉਣਾ ਲਾਜ਼ਮੀ ਕੀਤਾ ਗਿਆ ਹੈ, ਸਲਾਹ ਦਿੱਤੀ ਗਈ ਹੈ, ਮਾਫ ਕਰਿਓ, ਭੀੜ ਭਾੜ ਵਾਲੀਆਂ ਥਾਵਾਂ ਤੇ ਮਾਸਕ ਪਾਉਣ ਦੀ ਸਲਾਹ ਦਿੱਤੀ ਗਈ ਹੈ। ਮਰੀਜ਼ਾਂ ਨੂੰ ਵੇਖਦੇ ਹੋਏ ਡਾਕਟਰਾਂ ਦੇ ਲਈ ਮਾਸਕ ਲਾਜ਼ਮੀ ਕੀਤਾ ਗਿਆ ਹੈ।
ਜੀ ਵਿਦਿਆਰਥੀਓ, ਤਾਂ ਤੁਸੀਂ ਦੇਖਿਆ ਕੋਰੋਨਾ ਨੂੰ ਲੈ ਕੇ ਗਾਈਡਲਾਈਨਸ ਜਾਰੀਆਂ ਹੋ ਗਈਆਂ ਹਨ ਪੰਜਾਬ ਸਰਕਾਰ ਵੱਲੋਂ। ਤਾਂ ਹੁਣ ਵਿਦਿਆਰਥੀ ਇਹ ਸੋਚ ਰਹੇ ਹਨ ਕਿ ਸਾਡੀਆਂ ਸਰਦੀਆਂ ਦੀਆਂ ਛੁੱਟੀਆਂ ਪਈਆਂ ਹਨ ਤੇ ਉਸ ਤੋਂ ਬਾਅਦ ਸਰਦੀਆਂ ਦੀਆਂ ਛੁੱਟੀਆਂ ਜਦੋਂ ਖਤਮ ਹੋ ਜਾਣਗੀਆਂ, ਉਸ ਤੋਂ ਬਾਅਦ ਇਹ ਕੀ ਸਿਸਟਮ ਬਣੇਗਾ ਸਾਡੇ ਸਕੂਲ ਦਾ? ਕਰੋਨਾ ਵੱਧ ਰਿਹਾ ਵਾ ਤਾਂ ਕੀ ਸਾਡਾ ਸਕੂਲ ਵੀ ਬੰਦ ਹੋ ਜਾਏਗਾ? ਤਾਂ ਦੇਖਦੇ ਹਾਂ ਖਬਰ ਕੀ ਹੈ। ਫਿਲਹਾਲ ਕਰੋਨਾ ਵਾਇਰਸ ਦਾ ਕਹਿਰ, ਮਾਸਕ ਪਾਣਾ ਹੋਇਆ ਲਾਜ਼ਮੀ। ਤਾਂ ਕਰੋਨਾ JN Punjab 'ਚ ਮਾਸਕ ਪਹਿਨਣਾ ਹੋਇਆ ਜ਼ਰੂਰੀ। ਦੇਸ਼ ਭਰ 'ਚ ਕਰੋਨਾ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਹਨ। ਦੇਸ਼ ਭਰ 'ਚ ਜਿਹੜਾ ਹੈਗਾ ਵਾ 4.5 ਕਰੋੜ ਉੱਪਰ ਪਹੁੰਚ ਗਏ ਹਨ, ਠੀਕ ਹੈ ਜੀ। ਤੇ ਸਿਹਤ ਮੰਤਰਾਲੇ ਮੁਤਾਬਕ ਪਿਛਲੇ 24 ਘੰਟਿਆਂ 'ਚ 752 ਨਵੇਂ ਮਾਮਲੇ ਸਾਹਮਣੇ ਆਏ ਹਨ। 325 ਲੋਕ ਠੀਕ ਹੋ ਗਏ ਹਨ, ਜਦੋਂ ਕਿ 4 ਲੋਕਾਂ ਦੀ ਇਨਫੈਕਸ਼ਨ ਕਾਰਨ ਮੌਤ ਹੋ ਗਈ ਹੈ। ਦੇਸ਼ ਵਿੱਚ ਐਕਟਿਵ ਕੇਸਾਂ ਦੀ ਗਿਣਤੀ 3000 ਜਿਹੜਾ ਹੈਗਾ 420 ਹੈ। ਤੇ ਉਸ ਤੋਂ ਬਾਅਦ ਇੱਕ ਦਿਨ ਪਹਿਲਾਂ ਜਿਹੜਾ ਹੈਗਾ ਵਾ ਇਹ ਅੰਕੜਾ 2998 ਸੀ। ਕਰੋਨਾ ਵਾਇਰਸ, ਪੰਜਾਬ ਵਿੱਚ ਕਰੋਨਾ ਦੇ ਨਵੇਂ ਰੂਪ JN1 ਨੂੰ ਲੈ ਕੇ ਸਿਹਤ ਵਿਭਾਗ ਨੂੰ ਅਲਰਟ ਕਰ ਦਿੱਤਾ ਗਿਆ ਹੈ। ਸਾਵਧਾਨੀ ਦੇ ਤੌਰ ਤੇ ਸਿਹਤ ਵਿਭਾਗ ਨੇ ਹਸਪਤਾਲਾਂ ਅਤੇ ਭੀੜ ਵਾਲੀਆਂ ਥਾਵਾਂ ਤੇ ਮਾਸਕ ਪਾਉਣਾ ਲਾਜ਼ਮੀ ਕਰ ਦਿੱਤਾ ਹੈ। ਲੋਕਾਂ ਨੂੰ ਭੀੜ ਵਾਲੀਆਂ ਥਾਵਾਂ ਤੇ ਨਾ ਜਾਣ ਦੀ ਸਲਾਹ ਦਿੱਤੀ ਗਈ ਹੈ। ਇਸ ਸੰਬੰਧੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਸਾਰਿਆਂ ਜ਼ਿਲ੍ਹਿਆਂ ਦੇ ਸਿਵਲ ਸਰਜਨਾਂ ਨੂੰ ਕੋਵਿਡ ਨੂੰ ਫੈਲਣ ਤੋਂ ਰੋਕਣ ਲਈ ਨਿਰਦੇਸ਼ ਦਿੱਤੇ ਗਏ ਹਨ। ਤੇ ਆ ਵੀ ਤੁਸੀਂ ਆਹ ਦੇਖ ਸਕਦੇ ਹੋ, ਆਹ ਜਿਹੜੀ ਹੈਗੀਆਂ ਨੇ ਗਾਈਡਲਾਈਨਸ ਜਿਹੜੀ ਹੈਗੀਆਂ ਨੇ ਜਾਰੀ ਹੋ ਗਈਆਂ ਹਨ ਗਵਰਨਮੈਂਟ ਆਫ ਪੰਜਾਬ ਵੱਲੋਂ, ਠੀਕ ਹੈ, regarding advisory to prevent spread of COVID-19, ਠੀਕ ਹੈ। ਤਾਂ ਇਹ ਜਿਹੜਾ ਹੈਗਾ ਵਾ ਐਡਵਾਈਜ਼ਰੀ ਵੀ ਜਿਹੜੀ ਜਾਰੀ ਹੋ ਗਈ ਹੈ। ਤੇ ਆਹ ਦੇਖ ਸਕਦੇ ਹੋ ਕਿ ਪੰਜਾਬ 'ਚ ਕਰੋਨਾ ਦੀ ਦਸਤਕ, ਜਲੰਧਰ 'ਚ ਇੱਕ ਮੌਤ। ਤਾਂ ਦੇਖ ਲਓ, ਕੇਰਲ, ਗੋਆ ਤੇ ਹੋਰਨਾਂ ਸੂਬਿਆਂ ਤੋਂ ਬਾਅਦ ਕਰੋਨਾ ਨੇ ਪੰਜਾਬ 'ਚ ਵੀ ਮੁੜ ਦਸਤਕ ਦੇ ਦਿੱਤੀ ਹੈ। 6 ਮਹੀਨਿਆਂ ਬਾਅਦ ਜਲੰਧਰ 'ਚ ਕਰੋਨਾ ਦਾ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। ਉਧਰ 8 ਮਹੀਨੇ ਬਾਅਦ ਜਲੰਧਰ 'ਚ ਕਰੋਨਾ ਨਾਲ ਇੱਕ ਮਰੀਜ਼ ਦੀ ਜਿਹੜੀ ਹੈਗੀ ਆ ਮੌਤ ਹੋਈ ਹੈ। ਇੱਕ ਨਵਾਂ ਮਾਮਲਾ ਆਇਆ ਸਾਹਮਣੇ, 8 ਮਹੀਨੇ ਬਾਅਦ ਕਰੋਨਾ ਦੀ ਮਰੀਜ਼ ਦੀ ਜਿਹੜੀ ਹੈਗੀ ਆ ਕਰੋਨਾ ਦੇ ਮਰੀਜ਼ ਦੀ ਮੌਤ। ਸਿਹਤ ਵਿਭਾਗ ਤੋਂ ਮਿਲੀ ਜਾਣਕਾਰੀ ਅਨੁਸਾਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਸ਼ੇਰਪੁਰ ਦੇ ਰਹਿਣ ਵਾਲੀ 60 ਸਾਲਾਂ ਔਰਤ ਨੂੰ ਸਾਹ ਲੈਣ 'ਚ ਮੁਸ਼ਕਿਲ ਦੇ ਬੁਖਾਰ ਹੋਣ ਪਿੱਛੋਂ ਪਰਿਵਾਰ ਨੇ ਉਸ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਸੀ। ਉਸ ਦੀ ਜਾਂਚ ਪਿੱਛੋਂ ਉਸ ਨੂੰ ਕਰੋਨਾ ਹੋਣ ਦੀ ਪੁਸ਼ਟੀ ਹੋਈ। ਔਰਤ ਦਾ ਰੈਪਿਡ ਟੈਸਟ ਕੀਤਾ ਗਿਆ ਤਾਂ ਇਸ ਇਲਾਜ ਦੌਰਾਨ ਜਿਹੜਾ ਹੈਗਾ ਵਾ ਇਲਾਜ ਦੌਰਾਨ ਬੁੱਧਵਾਰ ਨੂੰ ਉਸ ਦੀ ਮੌਤ ਹੋ ਗਈ। ਸਿਹਤ ਵਿਭਾਗ ਦੀਆਂ ਨੀਤੀਆਂ ਦਾ ਪਾਲਣਾ ਕਰਦਿਆਂ ਬਜ਼ੁਰਗ ਔਰਤ ਦੀ ਲਾਸ਼ ਪੈਕ ਕਰਕੇ ਟੀਮ ਦੇ ਮੈਂਬਰਾਂ ਨੇ ਪਰਿਵਾਰ ਵਾਲਿਆਂ ਦੀ ਮੌਜੂਦਗੀ ਵਿੱਚ ਹੁਸ਼ਿਆਰਪੁਰ 'ਚ ਉਸ ਦੇ ਪਿੰਡ ਉਸ ਦਾ ਜਿਹੜਾ ਹੈਗਾ ਵਾ ਸੰਸਕਾਰ ਜਿਹੜਾ ਹੈਗਾ ਵਾ ਕਰਾਇਆ। ਤੇ ਦੂਜੇ ਪਾਸੇ ਜਿਹੜਾ ਹੈਗਾ ਵਾ ਜ਼ਿਲ੍ਹੇ ਜੰਡਿਆਲਾ ਕਸਬੇ ਜਿਹੜਾ ਹੈਗਾ ਵਾ 'ਚ 46 ਸਾਲਾਂ ਦੇ ਇੱਕ ਵਿਅਕਤੀ ਨੂੰ ਨਜ਼ਲਾ, ਜ਼ੁਕਾਮ, ਸਾਹ ਲੈਣ 'ਚ ਮੁਸ਼ਕਿਲ, ਖਾਂਸੀ ਤੇ ਬੁਖਾਰ ਦੀ ਸ਼ਿਕਾਇਤ ਜਿਹੜੀ ਹੈਗੀ ਹੋਈ ਹੈ, ਠੀਕ ਹੈ। ਉਸ ਤੋਂ ਬਾਅਦ ਦੋਸਤੋ ਜਿਹੜਾ ਹੈਗਾ ਜਾਂਚ ਪਿੱਛੋਂ ਜਿਹੜੀ ਹੈ ਪੜਤਾਲ ਕੀਤੀ ਗਈ ਤੇ ਜਿਹੜੇ ਹੈਗੇ ਸੰਪਰਕ ਕੇਂਦਰਾਂ ਦੇ ਵਿੱਚ ਆਹੀ ਮਤਲਬ ਲਿਖਿਆ, ਤੁਸੀਂ ਇਸ ਨੂੰ ਪੜ੍ਹ ਸਕਦੇ ਹੋ। ਉਸ ਦੇ ਸੈਂਪਲ ਲੈ ਕੇ ਜਾਂਚ ਲਈ ਜਿਹੜਾ ਹੈਗਾ ਵਾ ਭੇਜੇ ਗਏ ਹਨ, ਤਾਂ ਕਰੋਨਾ ਹੋਣ ਦੀ ਪੁਸ਼ਟੀ ਹੋਈ ਆ। ਉਹਨੂੰ ਵੀ ਮਰੀਜ਼ ਨੂੰ ਘਰ 'ਚ ਜਿਹੜਾ ਹੈਗਾ ਆਈਸੋਲੇਟ ਕਰ ਦਿੱਤਾ ਗਿਆ ਹੈ, ਠੀਕ ਹੈ ਜੀ। ਤੇ ਕਰੋਨਾ ਨਾਲ ਟੱਕਰੇ ਲਈ ਉਸ ਨੂੰ ਜਿਹੜਾ ਹੈਗਾ ਪੁਖਤਾ ਪ੍ਰਬੰਧ ਕੀਤੇ ਹੋਏ ਹਨ, ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਠੀਕ ਹੈ। ਤਾਂ ਇਹ ਜਿਹੜਾ ਹੈਗਾ ਵਾ ਇੱਕ ਇਹ ਖਬਰ ਨਿਕਲ ਕਰ ਆ ਰਹੀ ਸੀ। ਫਿਲਹਾਲ ਦੋਸਤੋ, ਜੇ ਗੱਲ ਕਰੀਏ ਤਾਂ ਤੁਹਾਡੇ ਸਕੂਲਾਂ ਨੂੰ ਲੈ ਕੇ ਹਜੇ ਇਹ ਨਹੀਂ ਕਿਹਾ ਗਿਆ ਵਾ ਕਿ ਸਕੂਲ ਵੀ ਬੰਦ ਹੋ ਜਾਣਗੇ ਜਾਂ ਫਿਰ ਸਕੂਲਾਂ ਦੇ ਵਿੱਚ ਵੀ ਮਾਸਕ ਲਾਜ਼ਮੀ ਕੀਤਾ ਗਿਆ ਵਾ। ਹਜੇ ਫਿਲਹਾਲ ਸਕੂਲਾਂ ਦੇ ਵਿੱਚ ਕੁਝ ਵੀ ਲਾਜ਼ਮੀ ਨਹੀਂ ਹੋਇਆ ਵਾ, ਠੀਕ ਹੈ ਜੀ, ਕਿ ਮਾਸਕ ਤੁਸੀਂ ਪਾ ਕੇ ਰੱਖਣੇ ਹਨ ਸਕੂਲ ਦੇ ਵਿੱਚ ਕਿ ਨਹੀਂ, ਕਿਉਂਕਿ ਫਿਲਹਾਲ ਜਿਹੜਾ ਹੈਗਾ ਵਾ ਸਕੂਲਾਂ ਦੇ ਵਿੱਚ ਵੀ ਮਾਸਕ ਨਾ ਮਾਤਰ ਦੇ ਵਿਦਿਆਰਥੀ ਹੀ ਪਾਉਂਦੇ ਸੀਗੇ, ਸਕੂਲ ਵਿੱਚ ਮਾਸਕ ਕੋਈ ਵੀ ਨਹੀਂ ਪਾ ਕੇ ਆ ਰਿਹਾ ਸੀਗਾ। ਬਟ ਦੋਸਤੋ, ਜਿਵੇਂ ਜਿਵੇਂ ਅਗਰ ਕੇਸ ਵਧਣਗੇ ਤਾਂ ਕਰੋਨਾ ਵਾਇਰਸ ਦੇ ਕਰਕੇ ਮਾਸਕ ਲਾਜ਼ਮੀ ਕਰ ਦਿੱਤਾ ਜਾਏਗਾ ਤੁਹਾਡੇ ਸਕੂਲ ਦੇ ਵਿੱਚ, ਠੀਕ ਹੈ ਜੀ। ਹੋਰ ਜਿਹੜੀਆਂ ਭੀੜ ਵਾਲੀਆਂ ਥਾਵਾਂ ਹੁੰਦੀਆਂ ਨੇ, ਉੱਥੇ ਤਾਂ ਕਰ ਦਿੱਤਾ ਗਿਆ ਵਾ। ਦੇਖੋ, ਮਾਸਕ ਪਾਉਣਾ ਹੋਏ ਲਾਜ਼ਮੀ, ਭੀੜ ਵਾਲੀਆਂ ਥਾਵਾਂ ਤੇ ਮਾਸਕ ਪਾਉਣਾ ਲਾਜ਼ਮੀ ਹੋ ਗਿਆ ਵਾ, ਠੀਕ ਹੈ। ਬਟ ਹਜੇ ਫਿਲਹਾਲ ਸਕੂਲ ਦੇ ਵਿੱਚ ਨਹੀਂ ਹੋਇਆ ਵਾ ਤੇ ਸਕੂਲਾਂ ਨੂੰ ਬੰਦ ਕਰਨ ਬਾਰੇ ਵੀ ਹਜੇ ਕੁਝ ਫੈਸਲਾ ਨਹੀਂ ਹੈਗਾ। ਅਗਰ ਵੱਧਦੇ ਆ ਕੇਸ ਤਾਂ ਇਨ ਫਿਊਚਰ ਦੋਸਤੋ ਹੋ ਸਕਦਾ ਵਾ ਕੁਝ, ਬਟ ਫਿਲਹਾਲ ਦੇ ਟਾਈਮ ਨਹੀਂ ਹੈਗਾ, ਠੀਕ ਹੈ। ਬਟ ਇਹ ਹੈ ਦੋਸਤੋ, ਸਕੂਲ ਜਦੋਂ ਕਰੋਨਾ ਵਾਇਰਸ ਵਧੇਗਾ ਤਾਂ ਮਾਸਕ ਪਾਉਣਾ ਤੁਹਾਡੇ ਸਕੂਲ ਦੇ ਵਿੱਚ ਲਾਜ਼ਮੀ ਹੋ ਸਕਦਾ ਵਾ, ਠੀਕ ਹੈ। ਫਿਲਹਾਲ ਦੋਸਤੋ, ਕੋਈ ਹਜੇ ਬੰਦ ਬਾਰੇ ਖਬਰ ਨਹੀਂ ਹੈਗੀ ਆ। ਬਟ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਹੀ ਫੈਸਲਾ ਕਰੇਗੀ ਕਿ ਅਗਰ ਕੇਸਿਸ ਵੱਧਦੇ ਨੇ ਜ਼ਿਆਦਾ, ਫਿਰ ਕੁਝ ਦੋਸਤੋ ਹੋ ਸਕਦਾ ਵਾ, ਬਟ ਹਜੇ ਫਿਲਹਾਲ ਕੋਈ ਖਬਰ ਇਹ ਦਾ ਨਹੀਂ ਹੈਗਾ ਆਪਣੇ ਸਕੂਲਾਂ ਦੇ ਰਿਗਾਰਡਿੰਗ। ਤਾਂ ਦੋਸਤੋ, ਚਲੋ ਠੀਕ ਹੈ ਜੀ, ਬਾਕੀ ਤੁਹਾਡੀ ਕੀ ਜਿਹੜੀ ਹੈਗੀ ਆ ਓਪੀਨੀਅਨ ਆ, ਤੁਹਾਡੇ ਕੀ ਰਾਏ ਵਿਚਾਰ ਨੇ ਕਿ ਸਕੂਲਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਕੋਈ ਫੈਸਲਾ ਕਰਨਾ ਚਾਹੀਦਾ ਹੈ ਜਾਂ ਫਿਰ ਨਹੀਂ, ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣੇ ਰਾਏ ਵਿਚਾਰ ਜ਼ਰੂਰ ਦੱਸ ਸਕਦੇ ਹੋ।